ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਵੀਡੀਓ ਆਪਣੀ ਬੱਕਰੀਆਂ ਦੀ ਹੈ। ਚੰਗੇ ਨਗ ਪਾਲੇ ਹੋਏ ਐ, ਬਾਈ ਨਾਲ ਗੱਲ ਵੀ ਕਰਾਵਾਂਗੇ ਕਿੰਨੇ ਨਗ ਬਾਈ ਨੇ ਸੇਲ ਕਰਨੇ ਐ। ਤੁਸੀਂ ਆਪਣੇ ਚੈਨਲ ਤੇ ਜੁੜੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਕਰ ਦਿਆ ਕਰੋ ਤੇ ਪੇਜ ਨੂੰ ਫੋਲੋ ਕਰ ਲਿਓ ਤੇ YouTube ਤੇ ਵੀ ਆਪਣਾ ਗੋਸਾ ਡੇਅਰੀ ਫਾਰਮ ਦੇ ਨਾਂ ਤੇ ਚੈਨਲ ਹੈ, ਸਬਸਕ੍ਰਾਈਬ ਕਰ ਲਿਆ ਕਰੋ। ਅੱਜ ਦੀ ਵੀਡੀਓ ਬੱਕਰੀਆਂ ਦੀ ਹੈ, ਚੰਗੀਆਂ ਬੇਲ ਵਾਲੀਆਂ ਲੰਮੀਆਂ ਬੱਕਰੀਆਂ ਮਿੱਤਰੋ, ਦੁੱਧ ਵਾਲੀਆਂ ਦੇਸੀ ਬੱਕਰੀਆਂ ਵੀ ਵਿੱਚ ਕੁਝ ਹੈਗੀਆਂ, ਕੁਝ ਬਰੀਡ ਬੀਟਲ, ਜਿਵੇਂ ਕਿ ਹੁਣ ਸੁਧਾਰ ਬਹੁਤ ਜ਼ਿਆਦਾ ਆਇਆ ਬੱਕਰੀਆਂ 'ਚ, ਇਹਨਾਂ ਦੀ ਕਦਰ ਬਹੁਤ ਜ਼ਿਆਦਾ ਆ। ਬਹੁਤ ਵੱਡਾ ਪਲੇਟਫਾਰਮ ਆ ਬੱਕਰੀਆਂ ਦਾ। ਬਾਈ ਨਾਲ ਗੱਲ ਵੀ ਕਰਾਂਗੇ। ਆ ਜਾ ਬਾਈ। ਪਹਿਲਾਂ ਤਾਂ ਬਾਈ ਆਪਣਾ ਨਾਂ ਦੱਸ ਕੀ ਹੈ?
ਨਾਂ ਜਸਪ੍ਰੀਤ ਹੈ ਜੀ।
ਜਸਪ੍ਰੀਤ, ਪਿੰਡ ਬਾਈ?
ਹਾਂਜੀ, ਪਿੰਡ ਬੁਰਜ ਢਿੱਲਵਾਂ ਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਠੀਕ ਹੈ। ਕੈ ਨਗ ਵਿਕਾਊ ਆ ਬਾਈ?
ਆਪਣੇ ਕੋਲ ਬੱਕਰੇ ਤਿੰਨ।
ਤਿੰਨ ਬੱਕਰੇ ਵਿਕਾਊ ਨਾ?
ਹਾਂਜੀ।
ਤੇ ਹੋਰ ਕੋਈ ਐਕਸਟਰਾ ਬੱਕਰੀ ਜਾਂ ਕੋਈ ਬੱਚਾ?
ਜੇ ਊਂ ਕੋਈ ਕਿਸੇ ਨੇ ਬੱਕਰੀ ਲੈਣੀ ਹੋਈ ਬੱਕਰੀਆਂ ਚ, ਉਹ ਦੇ ਵੀ ਦੇਵਾਂਗੇ ਕੋਈ ਨਾ।
ਠੀਕ ਹੈ ਜ- ਮਿੱਤਰੋ, ਤਿੰਨ ਬੱਕਰੇ ਵਿਕਾਊ ਨਾ, ਤਿੰਨ ਨਾ?
ਹਾਂ, ਤਿੰਨ ਬੱਕਰੇ।
ਤਿੰਨ ਬੱਕਰੇ ਸੇਲ ਕਰਨੇ ਆ ਬਾਈ ਨੇ। ਕਿਸੇ ਨੇ ਘਰ ਵਾਸਤੇ ਜਾਂ ਬਰੀਡ ਦੇ ਕੰਮ ਕਰਨ ਵਾਸਤੇ ਬੱਕਰੀ ਲੈਣੀ ਹੈ, ਆ ਕੇ ਬੱਕਰੀ ਸਿਲੈਕਟ ਕਰ ਲਿਓ। ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਲੰਮੀਆਂ ਪਲੀਆਂ ਹੋਈਆਂ ਬੱਕਰੀਆਂ ਨਾ। ਕੋਈ ਗੱਲ ਨਹੀਂ, ਬਾਈ ਵਿੱਚੋਂ ਕਹਿੰਦਾ ਨਾਗਾ ਆਪਾਂ ਇੱਕ ਅੱਧਾ ਦੇ ਵੀ ਦੇਵਾਂਗੇ ਜੇ ਕੋਈ ਸ਼ੌਂਕੀ ਬੰਦਾ ਆਪਣੇ ਨਾਲ ਆਉਂਦਾ ਹੈ।
ਹਾਂ ਜੀ।
ਠੀਕ ਹੈ ਬਾਈ। ਲੈ ਇੱਕ ਨੰਬਰ ਵਾਲਾ ਪਹਿਲਾ ਬੱਕਰਾ ਫੜ ਕੇ ਲਿਆ ਬਾਈ। ਵੀਡੀਓ ਦੇ ਵਿੱਚ ਹੀ ਆਪਾਂ ਬਾਈ ਤੋਂ ਰੇਟ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਬਾਕੀ ਪੁੱਛਾਂਗੇ ਬਾਈ ਨੂੰ।
ਇੱਕ ਤਾਂ ਆਪਣੇ ਕੋਲ ਆਹ ਬੋਕ ਆ ਜੀ।
ਠੀਕ ਹੈ। ਕੈ ਦੰਦ ਦਾ ਬੱਕਰਾ ਬਾਈ?
ਇਹ ਛੇ ਦੰਦ ਆ ਜੀ।
ਛਿੱਗਾ ਹੋ ਗਿਆ।
ਹਾਂ ਜੀ।
ਠੀਕ ਹੈ। ਲਓ ਵੀ ਮਿੱਤਰੋ, ਮਾਰੋ ਨਿਗਾਹ, ਨੱਕ ਦੇਖੋ ਕਿੰਨਾ ਕੁੰਡਾ ਨੱਕ ਲੱਗਿਆ ਬੱਕਰੇ ਦੇ, ਲੰਮਾ ਕੰਨ ਹੈ, ਲੈਂਥ ਲਵਾਈ ਦੇਖੋ, ਬਹੁਤ ਸੋਹਣੇ ਟੈਸਟੀਕਲ ਲੱਗੇ ਨੇ। ਬਾਕੀ ਬੱਚਿਆਂ ਦਾ ਰਿਜ਼ਲਟ ਪੂਰਾ ਵਧੀਆ ਹੈ।
ਮੇਮਣੇ ਮੁਣੇ ਬਹੁਤ ਸੋਹਣੀ ਕੱਢਦਾ ਜੀ। ਪੂਰਾ ਵਧੀਆ ਜੀ।
ਠੀਕ ਹੈ। ਟੈਸਟੀਕਲ ਵੀ ਦੇਖ ਸਕਦੇ ਹੋ ਤੁਸੀਂ, ਇੱਕ ਨੰਬਰ। ਬਾਈ ਲੈ ਐ ਉੱਤੋਂ ਦੀ ਘੁਮਾ ਦੇ ਬੱਕਰੇ ਦੇ ਕੈਮਰਾ, ਦਿਖਾ ਦੇ ਬੱਕਰਾ, ਪਲਿਆ ਹੋਇਆ ਬੱਕਰਾ ਹੈ। ਤੇ ਮਿੱਤਰੋ ਬਹੁਤ ਠੰਡਾ ਜਮਾ ਐ ਪਲਿਆ, ਬਾਈ ਨੇ ਸ਼ੌਂਕ ਨਾਲ ਪਾਲਿਆ। ਵਜਨ ਵੁਜਨ ਵੀ ਬਹੁਤ ਆ ਬੱਕਰੇ ਦਾ। ਚਿੱਟੀ ਅੱਖ ਲੱਗੀ ਹੈ, ਦੇਖੋ ਮਿੱਤਰੋ, ਬਹੁਤ ਪਲਿਆ ਹੋਇਆ ਬੱਕਰਾ ਹੈ। ਛੇ ਦੰਦ ਦਾ ਬੱਕਰਾ ਹੋ ਗਿਆ।
ਹਾਂ ਜੀ।
ਠੀਕ ਹੈ। ਇਹਦੀ ਮਾਂ ਦਾ ਰਿਕਾਰਡ ਦੱਸ ਬਾਈ, ਮਾਂ ਆਪਣੇ ਕੋਲ ਹੀ ਹੈ?
ਨਾ, ਇਹ ਮਾਂ ਹੈ ਨਹੀਂ ਆਪਣੇ ਕੋਲ ਜੀ।
ਠੀਕ ਹੈ। ਲੈਤਾ ਸੀ ਬਾਈ?
ਹਾਂ, ਇਹ ਲਿਆਂਦਾ ਸੀਗਾ ਜੀ ਆਪਾਂ।
ਕਿੰਨੇ ਟਾਈਮ ਦਾ ਬੱਚਾ ਲੈਤਾ ਸੀ ਇਹ ਬਾਈ?
ਇਹ ਆਪਾਂ ਦੋ ਦੰਦ ਲੈਤਾ ਸੀ।
ਦੋ ਦੰਦ ਬੱਚਾ ਲੈਤਾ ਸੀ।
ਹਾਂ ਜੀ।
ਠੀਕ ਹੈ। ਹੁਣ ਇਸ ਟਾਈਮ ਬਾਈ ਇਹਦਾ ਕੀ ਰੇਟ ਕਰਦਾ ਹੈ?
ਇਹਦਾ ਆਪਾਂ ਪੈਂਤੀ ਹਜ਼ਾਰ ਰੁਪਏ ਮੰਗਦੇ ਹਾਂ ਜੀ।
ਲਓ ਵੀ ਮਿੱਤਰੋ, ਇਹਦਾ ਪੈਂਤੀ ਹਜ਼ਾਰ ਰੁਪਿਆ ਰੇਟ ਕਰਦਾ ਬਾਈ ਤੇ ਮਾਣ ਤਾਣ ਹੋ ਜੂ ਬਾਈ?
ਹਾਂਜੀ, ਮਾਨਤਾਨ ਕਰਦੇ ਹਾਂ ਜੀ।
ਠੀਕ ਹੈ। ਲੈ ਵੀ ਮਿੱਤਰੋ, ਮਾਰ ਲਓ ਨਿਗਾਹ ਤੁਸੀਂ, ਕੱਦ ਕਾਠ ਵੀ ਬਹੁਤ ਹੈ। ਕਿੰਨੇ ਇੰਚ ਬੱਕਰਾ ਬਾਈ ਇਹ?
ਇਹ ਹੋਊ ਜੀ ਬਿਆਲੀ, ਇਕਤਾਲੀ, ਬਿਆਲੀ ਕੇ ਹੋਊਗਾ ਜੀ।
ਠੀਕ ਹੈ। ਲੰਮਾ ਲੰਮਾ ਬਹੁਤ ਹੈ, ਬੇਲ ਬਹੁਤ ਲੰਮੀ ਹੈ। ਠੀਕ ਹੈ ਬਾਈ, ਚੰਗਾ ਪਲਿਆ ਹੋਇਆ ਬੱਕਰਾ ਬਾਈ। ਜਿਹੜੇ ਵੀਰ ਨੂੰ ਪਸੰਦ ਆਉਂਦਾ ਹੋਇਆ ਬਾਈ, ਪਹਿਲਾਂ ਤਾਂ ਆਪਣਾ ਨੰਬਰ ਬੋਲ ਦੇ ਇੱਕ ਵਾਰੀ।
ਨੰਬਰ ਆਪਣਾ ਸੱਤਰ ਅੱਠ ਸੌ ਇਕਹੱਤਰ ਤਰੇਹਠ ਤਿੰਨ ਇਕਵੰਜਾ।
ਇੱਕ ਵਾਰੀ ਨੰਬਰ ਹੋਰ ਬੋਲ ਦੇ।
ਸੱਤਰ ਅੱਠ ਇਕਹੱਤਰ ਤਰੇਹਠ ਤਿੰਨ ਇਕਵੰਜਾ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਨੇ ਚੰਗੇ ਨਗ ਪਾਲੇ ਹੋਏ ਐ, ਤਸੱਲੀ ਤੁਸੀਂ ਆਪ ਕਰਨੀ ਹੈ।
ਚੰਗੇ ਬੱਚੇ ਪੈਦਾ ਕਰਨ ਵਾਲਾ। ਕਿੰਨੇ ਕ ਬੱਚੇ ਆ ਗਏ ਹੁਣ ਤੱਕ ਇਹਦੇ ਬਾਈ?
ਇਹਦੇ ਆਪਣੇ ਕੋਲ ਹੈਗੇ ਜੀ ਤਿੰਨ ਚਾਰ ਕੁ ਬੱਚੇ ਐ ਇਹ। ਕੁਝ ਬੱਕਰੀਆਂ ਸੂਣ ਵਾਲੀਆਂ ਜੀ ਹੁਣ।
ਕੀ ਰਿਜ਼ਲਟ ਹੈ? ਕੀ ਰਿਜ਼ਲਟ ਹੈ ਬੱਚਿਆਂ ਦਾ?
ਬੱਚੇ ਬਹੁਤ ਸੋਹਣੇ ਕਾਲੇ।
ਆਪਦੇ ਤੇ ਲੈ ਕੇ ਜਾਂਦਾ?
ਆਪ ਦੇ ਤੇ।
ਲਓ ਵੀ ਮਿੱਤਰੋ, ਬਰੀਡ ਬਰੀਡ ਤੇ ਕੰਮ ਕਰਨ ਵਾਲਾ ਬੱਕਰਾ ਹੈਗਾ। ਤਸੱਲੀ ਤੁਸੀਂ ਆਪ ਕਰਨੀ ਹੈ। ਲੈਂਥ, ਲੱਤਾਂ ਲੁੱਤਾਂ ਬਹੁਤ ਮੋਟੀਆਂ ਨੇ ਮਿੱਤਰੋ, ਆਹ ਚੀਜ਼ਾਂ ਤੇ ਨੋਟ ਕਰੋ ਤੁਸੀਂ, ਬਹੁਤ ਮੋਟੀਆਂ ਨੇਗੀਆਂ। ਬਾਕੀ ਤਸੱਲੀ ਤੁਸੀਂ ਕੋਲੇ ਆ ਕੇ ਕਰ ਲਿਓ। ਚੰਗਾ ਪਲਿਆ ਹੋਇਆ ਬੱਕਰਾ ਹੈ, ਵਜਨ ਵੀ ਪੂਰਾ ਹੈ ਨਾ ਬਾਈ?
ਹਾਂ ਜੀ। ਪੂਰਾ ਫੁੱਲ ਵਜਨ ਹੈ ਜੀ।
ਠੀਕ ਹੈ। ਲੈ ਵੀ ਬਾਈ, ਦੋ ਨੰਬਰ ਵਾਲਾ ਲਿਆ ਹੁਣ। ਖੜਾ ਰਹਿਣ ਦੇ, ਖੜਾ ਰਹਿਣ ਦੇ, ਮਾਰ ਦੇ ਬਈ ਮੈਂ ਕੈਮਰਾ। ਹੋਰ ਪਿੱਛੋਂ ਟੈਸਟੀਕਲ ਦਿਖਾ ਦੇ ਬਾਈ, ਜਮਾ ਸਿੱਧੇ ਤੇ ਲੰਮੇ ਟੈਸਟੀਕਲ ਲੱਗੇ ਹੋਏ ਆ।
ਦੋ ਨੰਬਰ ਵਾਲਾ ਬੱਕਰਾ ਲਿਆ ਉਹ ਫੜ ਕੇ।
ਤਸੱਲੀ ਕਰ ਲਿਓ ਕੋਲੇ ਆ ਕੇ, ਮਾਨਦਾਨ ਕਰ ਦੂ।
ਬੱਕਰਾ ਕਿੱਧਰ ਗਿਆ ਦੂਜਾ ਓਏ?
ਮੁੰਡਾ ਨਰਮ ਹੈ, ਕੋਈ ਗੱਲ ਨਹੀਂ, ਸ਼ੌਂਕ ਪਾਇਆ ਹੋਇਆ ਬਾਈ ਨੇ, ਮਿਹਨਤ ਕਰਦਾ ਹੈ।
ਦੋ ਨੰਬਰ ਵਾਲਾ ਹੈ ਜੀ।
ਦੋ ਨੰਬਰ ਤੇ ਆ ਆ ਗਿਆ ਮਿੱਤਰੋ, ਗੋਲਡਨ ਹੀ ਹੈ ਜਮਾ। ਇਹਦੇ ਬਾਈ ਬੱਚੇ ਆਏ ਆ?
ਨਾ, ਇਹ ਤਾਂ ਇਹ ਛੱਡਿਆ ਨਹੀਂ, ਇਹ ਤਾਂ ਖੀਰੀ ਹੈ ਜੀ ਇਹ। ਸਾਲ ਸਾਲ ਤੋਂ ਘੱਟ ਹੀ।
ਅੱਛਾ, ਹਜੇ ਮੂੰਹੋਂ ਖੀਰਾ ਗਾ।
ਹਾਂ, ਮੂੰਹੋਂ ਖੀਰਾ ਜੀ।
ਠੀਕ ਹੈ।
ਇਹਦਾ ਨੌ ਕੁ ਮਹੀਨਾ ਦਾ ਹੋਇਆ ਜੀ।
ਨੌ ਮਹੀਨਿਆਂ ਦਾ ਬੱਚਾ ਮਿੱਤਰੋ, ਰੈੱਡ ਲਾਈਨ 'ਚ ਹੀ ਆ ਗਿਆ ਜਮਾ, ਗੋਲਡ ਹੈ।
ਹਾਂ ਜੀ।
ਇਧਰੋਂ ਟੈਸਟੀਕਲ ਦਿਖਾ ਬਈ। ਇਹ ਆਪਣੀ ਘਰ ਦੀ
ਜੋ ਟਾਈਮ ਤੇ ਆ ਗਏ ਪੱਠਾਂ ਪੁੱਠਾਂ ਬਹੁਤ ਚੰਗੀਆਂ ਕੱਢੂ ਇਹ ਮੇਮਣੇ।
ਹਾਂ, ਲੈਂਥ ਲੰਬਾਈ ਬਹੁਤ ਸੋਹਣੀ ਹੈ।
ਹੂੰ।
ਸਿੰਗੀ ਦੇਖੋ ਮਿੱਤਰੋ, ਜਮਾ ਪੈਮੀ ਸਿੰਗੀ ਲੱਗੀ ਹੈ।
ਜਮਾਂ ਨਾਲ ਮੁੜੇ ਹੋਏ।
ਇਹ ਬਾਈ ਆਪਣੀ ਘਰ ਦੀ ਬੱਕਰੀ ਦਾ?
ਹਾਂ, ਇਹ ਆਪਣੇ ਕੋਲ ਘਰ ਦੀ ਬੱਕਰੀ ਸੀ, ਉਹ ਮਰ ਗਈ ਸੀਗੀ ਜੀ, ਉਹਦਾ ਹੈ।
ਠੀਕ ਹੈ, ਠੀਕ ਹੈ, ਵਧੀਆ ਬੱਕਰੀ ਸੀ ਯਾਨੀ ਕਿ।
ਹਾਂ, ਪੂਰੀ ਵਧੀਆ ਬੱਕਰੀ, ਲਾਲ ਲੋਹੀ ਪੱਕੀ।
ਠੀਕ ਹੈ। ਦੇਖੋ ਮਿੱਤਰੋ, ਮਾਰੋ ਨਿਗਾਹ, ਜਿਹੜੇ ਵੀਰ ਨੂੰ ਪਸੰਦ ਆਉਂਦਾ ਹੋਇਆ। ਹੁਣ ਇਹਦਾ ਬਾਈ ਐਂ ਦੱਸ, ਖੀਰਾ ਬੱਕਰਾ ਬਾਈ, ਬਾਈ ਤੋਂ ਰੇਟ ਪੁੱਛਦੇ ਆ ਵੀਡੀਓ ਦੇ ਵਿੱਚ ਹੀ, ਬਾਈ ਰੇਟ ਕਰੂਗਾ, ਕੋਈ ਗੱਲ ਨਹੀਂ, ਮਾਣ ਤਾਣ ਕਰੂਗਾ। ਕੰਟੈਕਟ ਕਰਿਓ, ਬੰਦਾ ਨਰਮ ਹੈ, ਫੱਕਰ ਬੰਦਾ ਹੈ, ਇਹਦੇ ਕੱਦ ਤੇ ਨਾ ਜਾਇਓ।
ਮਾਨਤਾਨ ਕਰ ਦਾਂਗੇ।
ਇਹਨੂੰ ਚੌ ਮਜ਼ਾਕ 'ਚ ਕਈ ਬੰਦੇ ਬੌਣਾ ਵੀ ਕਹਿ ਦਿੰਦੇ ਆ, ਗੁੱਸਾ ਕਰਨ ਵਾਲਾ ਬੰਦਾ ਨਹੀਂ।
ਉਹ ਆਪਾਂ ਨੂੰ ਪਿੰਡ 'ਚ ਬੌਣੇ ਦੇ ਨਾਂ ਨਹੀਂ ਜਾਣਦੇ।
ਵੱਧ ਇਹਨੂੰ ਬੌਣੇ ਦੇ ਨਾਂ ਨਾਲ ਜਾਣਦੇ ਆ। ਤੇ ਮਿੱਤਰੋ, ਇਹਦੀਆਂ ਬੱਕਰੀਆਂ ਦੇ ਕੱਦ ਕਾਠ ਬਹੁਤ ਨਾ, ਆਪ ਜ਼ਰੂਰ ਇਹਨੂੰ ਬੌਣਾ ਕਹਿੰਦੇ ਨਾ। ਮਾਲ ਦੇਖੋ ਮਿੱਤਰੋ, ਬਾਈ ਮੋਟੂ ਵੀ ਖੜਾ ਗਾ, ਬਹੁਤ ਤਜਰਬਾ, ਪੁਰਾਣਾ ਬੰਦਾ, ਮੌਤ ਦੇ ਮੂੰਹ ਚੋਂ ਬੱਕਰੀਆਂ ਬਚਾਈਆਂ ਹੋਈਆਂ। ਇਹ ਬੰਦੇ ਨਾਲ ਵੀ ਆਪਾਂ ਗੱਲ ਕਰਾਵਾਂਗੇ। ਅੱਛਾ, ਹੁਣ ਬਾਈ ਇਹਦੇ ਰੇਟ ਦੱਸ ਹੁਣ ਕਿੰਨਾ ਕਰਦਾ?
ਇਹਦਾ ਅਠਾਰਾਂ ਹਜ਼ਾਰ ਰੁਪਏ ਮੁੱਲ ਕਰਦੇ।
ਲਓ ਵੀ ਮਿੱਤਰੋ, ਇਹਦਾ ਅਠਾਰਾਂ ਹਜ਼ਾਰ ਰੁਪਿਆ ਰੇਟ ਕਰਦਾ ਬਾਈ। ਲੈ ਵੀ ਨੇੜਿਓਂ ਦਿਖਾ ਦੇ ਬਾਈ, ਮਾੜਾ ਜਿਹਾ ਮਾਰ ਦੇ ਕੈਮਰਾ, ਤਸੱਲੀ ਹੋ ਜੇ, ਕਿਉਂਕਿ ਜੋ ਵੀ ਬਾਈ ਸੰਪਰਕ ਕਰੂ ਉਹਨੂੰ ਆਸਾਨੀ ਹੋ ਜੇ ਨਗ ਲੈਣ 'ਚ। ਨੱਕ ਨੁੱਕ ਬਹੁਤ ਸੋਹਣਾ ਲੱਗਿਆ ਹੈਗਾ। ਇਹ ਮਿੱਤਰੋ ਖੱਟੀ ਅੱਖ ਦੇ ਵਿੱਚ ਆ ਬਾਈ?
ਹਾਂ, ਇਹ ਅੱਖ ਕੱਟੀ ਹੈ ਜੀ।
ਠੀਕ ਹੈ, ਇਹਦੀਆਂ ਅੱਖਾਂ ਖੱਟੀਆਂ ਮਿੱਤਰੋ, ਮੋਟੀ ਅੱਖ ਲੱਗੀ ਹੈ, ਚੰਗਾ ਨੱਕ ਲੱਗਿਆ ਹੈਗਾ।
ਬੱਚਾ ਬਹੁਤ ਸੋਹਣਾ ਬਣੂ ਜੀ ਇਹ।
ਹਾਂ, ਬੱਚਾ ਬਹੁਤ ਸੋਹਣਾ ਬਣੂ। ਹਜੇ ਤਾਂ ਖੀਰਾ ਨਾ ਬਾਈ?
ਪੁੱਛੜ ਪਾਛੜ ਦਾ। ਹਾਂ, ਅਜੇ ਖੀਰੇ ਹੈ।
ਹਾਂ, ਹਜੇ ਮਿੱਤਰੋ ਖੀਰਾ ਹੈਗਾ, ਸੇਵਾ ਵਾਲੇ ਹੱਥ 'ਚ ਆ ਗਿਆ।
ਕਿਸੇ ਨੇ ਚੰਗੀ ਵਧੀਆ ਸੇਵਾ ਕਰਨੀ ਹੋਵੇ, ਬੱਕਰਾ ਬਹੁਤ ਵਧੀਆ।
ਹਾਂ, ਦਾਣੇ ਦੂਣੇ ਪਾ ਕੇ ਤਿਆਰ ਕਰਨਾ ਹੋਵੇ।
ਹੂੰ।
ਬਾਕੀ ਝਾਲਰ ਦੇਖ ਬਾਈ, ਝਾਲਰ ਬਹੁਤ ਸੋਹਣੀ ਲੱਗੀ ਹੈ, ਬਹੁਤ ਵੱਡੀ ਝਾਲਰ ਹੈ, ਲਚਕ ਬਹੁਤ ਹੈ ਬੱਕਰੇ 'ਚ, ਸੋਹਣਾ ਹੈਗਾ।
ਪੂਰੀ ਫੁੱਲ ਆ ਜੀ।
ਠੀਕ ਹੈ ਬਾਈ, ਹੁਣ ਤੀਜੇ ਨੰਬਰ ਵਾਲਾ ਲਿਆ ਬਾਈ।
ਇੱਕ ਆ ਛੋਟਾ ਜੀ ਇਹ।
ਠੀਕ ਹੈ। ਲਓ ਵੀ ਬੱਚਿਆਂ ਦੇ ਵਿੱਚੋਂ ਆਹ ਆ ਗਿਆ। ਕੰਨ ਕੁੰਨ ਬਹੁਤ ਲੰਮੇ ਆ, ਬਹੁਤ ਸੋਹਣਾ ਬੱਚਾ ਇਹ ਵੀ, ਬਣਨ ਵਾਲਾ ਬੱਚਾ ਹੈਗਾ।
ਪੂਰਾ ਫੁੱਲ ਵਧੀਆ ਬਣ।
ਇਹ ਬਾਈ ਕਹਿ ਰਿਹਾ ਸੀ?
ਨਾ, ਇਹ ਦੋ ਸੀ, ਆ ਪੱਠ ਸੀਗੀ ਇਹਦੇ ਨਾਲ।
ਅੱਛਾ, ਇਹ ਪੱਠ ਸੀ।
ਹਾਂ।
ਇਹ ਤਾਂ ਆਪਾਂ ਸੇਲ ਕਰਨੀ ਨਹੀਂ ਹੈ ਨਾ?
ਨਾ, ਇਹ ਤਾਂ ਰੱਖੀ ਹੋਈ।
ਠੀਕ ਹੈ। ਉਹ ਪੱਠ ਇਹਦੀ ਭੈਣ ਹੈਗੀ ਮਿੱਤਰੋ। ਦੋਨੇ ਨਗ ਹੀ ਬਹੁਤ ਸੋਹਣੇ ਨੇਗੇ। ਇਹ ਬਾਈ ਕਹਿੰਦਾ ਹਜੇ ਆਪਾਂ ਸੇਲ ਕਰਨੀ ਨੀ ਗੀ, ਆਹ ਬੱਕਰਾ ਵਿਕਾਊ ਹੈ। ਠੀਕ ਹੈ।
ਇਹ ਵੇਚ ਦੇਂਗੇ।
ਤੇ ਇਹ ਆਪਣੇ ਕੋਲੇ ਹੁਣ ਇਹਦੀ ਮਾਂ ਹੈਗੀ ਆ ਬਾਈ?
ਨਾ ਨਾ, ਇਹਦੀ ਮਾਂ ਇਹਦਾ ਭਾਈ ਹੈ ਜੀ ਇਹ ਇਸੇ ਬੱਕਰੀ ਦੀ। ਇਹ ਪਹਿਲਾਂ ਵਾਲੇ ਸੂਏ ਦਾ।
ਅੱਛਾ, ਇਹ ਪਹਿਲਾਂ ਵਾਲੇ ਸੂਏ ਦਾ, ਇਹ ਦੂਜੇ ਸੂਏ ਦਾ ਹੈ।
ਹਾਂ, ਇਹ ਹੁਣ ਵਾਲੀ।
ਠੀਕ ਹੈ। ਉਹ ਐਕਸਪਾਇਰ ਹੋ ਗਈ ਸੀਗੀ, ਡੈਥ ਹੋ ਗਈ ਸੀ ਬਾਈ?
ਹਾਂ ਹਾਂ।
ਉਹ ਬੱਕਰੀ ਕਹਿੰਦਾ ਬਾਈ ਬੱਚੇ ਬਹੁਤ ਚੰਗੇ ਦਿੰਦੀ ਸੀਗੀ, ਐਕਸਪਾਇਰ ਹੋ ਗਈ ਸੀ। ਚਲੋ ਨੁਕਸਾਨ ਵੀ ਹੁੰਦਾ ਬਾਈ, ਇਹ ਤੁਰੇ ਫਿਰਦੇ ਆ ਕਿ ਨੁਕਸਾਨ ਹੋ ਜਾਂਦਾ ਹੈ, ਵਿਚਾਰੇ ਮਿਹਨਤ ਕਰਦੇ ਆ। ਤੇ ਬੱਕਰਾ ਇਹ ਆ ਗਿਆ ਖੀਰਾ ਹਨਾ ਬਾਈ?
ਹਾਂ, ਇਹ ਤਾਂ ਚਾਰ ਚਾਰ ਕੁ ਮਹੀਨਾ ਦੀ ਹੈ, ਚਾਰ ਮਹੀਨਾ ਥੱਲੇ।
ਚਾਰ ਮਹੀਨਿਆਂ ਦਾ ਬੱਚਾ ਮਿੱਤਰੋ।
ਹਾਂ।
ਦਿਖਾ ਵੀ ਮਿੱਤਰਾ, ਸੋਹਣਾ ਬੱਚਾ ਬਣਿਆ। ਹਾਂ, ਦੇਖ ਸਕਦੇ ਹੋ ਮਿੱਤਰੋ। ਲੈ ਵੀ ਦਿਖਾ ਦੇ ਮਿੱਤਰਾ, ਸਿਰ ਦੇ ਵਿੱਚ ਤਾਰਾ ਵੀ ਹੈ ਮਿੱਤਰੋ।
ਪੂਰੇ ਨਾਲ ਨੂਲ ਸਿੰਗ ਮੁੜਿਆ, ਇਹ ਪੂਰਾ ਫੁੱਲ ਵਧੀਆ ਬੱਕਰਾ ਬਣੂ।
ਹਾਂ, ਸਿੰਗੀ ਬਹੁਤ ਸੋਹਣੀ ਥੱਲੇ ਨੂੰ ਪੈਮੀ ਸਿੰਗੀ ਮੋੜਦਾ ਆ ਰਿਹਾ ਜਮਾ।
ਹਾਂ।
ਇਹਦਾ ਰੇਟ ਕੀ ਕਰਦਾ ਬਾਈ?
ਇਹਦਾ ਅੱਠ ਹਜ਼ਾਰ ਰੁਪਏ।
ਜਾਇਜ਼ ਜਿਹਾ ਰੇਟ।
ਬਸ ਉਦੋਂ ਘੱਟ ਕਰ ਦੇਂਗੇ, ਮਾਨਤਾਨ ਕਰ ਦੇਂਗੇ, ਪੂਰਾ ਫੁੱਲ ਕਰ ਦੇ।
ਮਾਨਦਾਨ ਹੋ ਜਾਊਗਾ। ਲਓ ਵੀ ਮਿੱਤਰੋ, ਵੀਡੀਓ ਦੇਖ ਕੇ ਆਉਨੇ ਹੋ, ਬਾਈ ਨਾਲ ਕੰਟੈਕਟ ਕਰ ਲਓ, ਦੱਸ ਦਿਓ ਬਾਈ ਨੂੰ, ਮਾਨਦਾਨ ਹੋਰ ਵੀ ਕਰ ਦੂ। ਤੁਹਾਨੂੰ ਦੱਸਿਆ ਬੰਦਾ ਨਰਮ ਹੈ, ਕੋਈ ਗੱਲ ਨਹੀਂ, ਉਹ ਕੰਮ ਨਹੀਂ ਹੈਗਾ ਬਾਈ ਦਾ। ਅੱਛਾ ਵੀ ਹੁਣ ਐਂ ਦੱਸ ਬਾਈ, ਹੁਣ ਇਸ ਟਾਈਮ ਆਪਣੇ ਕੋਲੇ ਕਿੰਨੀਆਂ ਬੱਕਰੀਆਂ?
ਐ ਟਾਈਮ ਆਪਣੇ ਕੋਲੇ ਸਾਰੇ ਹੋਣਗੇ ਜੀ ਸੱਠ ਪੈਂਹਠ ਨਗ।
ਸੱਠ ਪੈਂਹਠ ਨਗ ਨਾ।
ਹੂੰ।
ਠੀਕ ਹੈ। ਡੇਲੀ ਫਿਰ ਬਾਈ ਗੇੜਾ ਚਾਰ ਕੇ ਲਿਆਉਂਦੇ ਹੋ?
ਹਾਂ, ਡੇਲੀ ਚਾਰ।
ਮਿੱਤਰੋ, ਤੁਹਾਨੂੰ ਪਤਾ ਹੈ ਇਹ ਜਾਨਵਰ ਹੀ ਇਹੋ ਜਿਹਾ ਜਿਹੜਾ ਕਿ ਇਹ ਗੇੜਾ ਦੇਣਾ ਇੱਕ ਵਾਰੀ ਭਾਲਦਾ ਹੈ।
ਹਾਂ।
ਬਾਕੀ ਆਪਾਂ ਬਾਈ ਮੋਟੂ।